ਨਾ ਕੋਈ ਓਟੀਪੀ, ਨਾ ਹੀ ਕੋਈ ਲਿੰਕ, ਕਾਲ ਹੋਲਡ ਕਰਵਾ ਕੇ ਉਡਾ ਲਏ ਖਾਤੇ ਦੇ ਵਿੱਚੋਂ ਇੱਕ ਲੱਖ ਚਾਲੀ ਹਜ਼ਾਰ ਰੁਪਏ। ਸੋ ਵੱਖਰੀ ਕਿਸਮ ਦੀ ਠੱਗੀ ਹੋਈ ਹੈ। ਉਸ ਨੂੰ ਨਾ ਤਾਂ ਕੋਈ ਓਟੀਪੀ ਕੋਡ ਆਉਂਦਾ ਹੈ, ਨਾ ਹੀ ਕੋਈ ਸੰਦੇਸ਼ ਆਉਂਦਾ ਹੈ। ਉਸਨੇ ਆਪਣੇ ਖਾਤੇ ਬਾਰੇ ਅ, ਕੋਈ ਵੀ ਡਿਟੇਲ ਕਿਸੇ ਨੂੰ ਵੀ ਨਹੀਂ ਸ਼ੇਅਰ ਕੀਤੀ, ਪਰ ਫਿਰ ਵੀ ਉਹਦੇ ਖਾਤੇ ਚੋਂ ਇੱਕ ਲੱਖ ਚਾਲੀ ਹਜ਼ਾਰ ਰੁਪਏ ਦੇ ਕਰੀਬ ਰਕਮ ਉਡਾ ਲਈ ਜਾਂਦੀ ਹੈ। ਹੁਣ ਪੀੜਿਤ ਨੌਜਵਾਨ ਵੱਲੋਂ ਸਾਈਬਰ ਕ੍ਰਾਈਮ ਬੈਂਕ ਨੂੰ ਆਪਣੇ ਨਾਲ ਹੋਈ ਠੱਗੀ ਦੀ ਸ਼ਿਕਾਇਤ ਹੈ ਜਿਹੜੀ ਕੀਤੀ ਗਈ ਹੈ।
ਉਹਨਾਂ ਨੇ ਮੈਨੂੰ ਕਿਹਾ ਕਿ ਤੁਹਾਡੇ ਕਾਰਡ ਦੀ ਇੱਕ ਟ੍ਰਾਂਜੈਕਸ਼ਨ ਹੋਈ ਆ ਅਤੇ ਜੇ ਤੁਸੀਂ ਦੂਜੀ ਟ੍ਰਾਂਜੈਕਸ਼ਨ ਕਰਦੇ ਹੋ ਤਾਂ ਤੁਹਾਨੂੰ ਉਸਦੀ ਇੰਸ਼ੋਰੈਂਸ ਦੇ ਪੈਸੇ ਪੇ ਕਰਨੇ ਪੈਣਗੇ। ਉਹਨਾਂ ਨੂੰ ਮੈਂ ਦੱਸਿਆ ਕਿ ਮੈਂ ਕੋਈ ਵੀ ਇੰਸ਼ੋਰੈਂਸ ਨਹੀਂ ਲਈ। ਉਹ ਕਹਿੰਦੇ ਵੀ ਜੇ ਤੁਸੀਂ ਨਹੀਂ ਲਈ, ਤੁਹਾਡੀ ਕਾਰਡ ਦੀ ਇੰਸ਼ੋਰੈਂਸ ਆਲਰੇਡੀ ਹੈਗੀ ਆ, ਤੁਸੀਂ ਜੇ ਇਹਨੂੰ ਕੈਂਸਲ ਕਰਨਾ ਚਾਹੁੰਦੇ ਹੋ ਤਾਂ ਅਸੀਂ ਆਪਣੇ ਐਂਡ 'ਤੇ ਕੈਂਸਲ ਇਹਨੂੰ ਕਰ ਦਾਂਗੇ ਅਤੇ ਜਿਹਦੇ ਨਾਲ ਤੁਹਾਨੂੰ ਕੋਈ ਵੀ ਓ ਟੀ ਪੀ, ਕੋਈ ਸੀ ਵੀ ਵੀ, ਕੋਈ ਕਾਰਡ ਦੀ ਡਿਟੇਲ ਦੇਣ ਦੀ ਲੋੜ ਨਹੀਂ ਹੈਗੀ। ਉਹਨਾਂ ਨੂੰ ਮੈਂ ਕਿਹਾ ਵੀ ਜੇ ਤੁਸੀਂ ਕਰ ਸਕਦੇ ਹੋ, ਆਪਣੇ ਐਂਡ ਤੋਂ ਕਰ ਦਿਓ, ਮੈਂ ਤੁਹਾਨੂੰ ਕੋਈ ਵੀ ਚੀਜ਼ ਸ਼ੇਅਰ ਨਹੀਂ ਕਰ ਸਕਦਾ। ਜਿੱਦਾਂ ਹੀ ਉਹਨਾਂ ਨੇ ਮੇਰੀ ਕਾਲ ਨੂੰ ਹੋਲਡ ਰੱਖਿਆ, ਉਸ ਤੋਂ ਬਾਅਦ ਕਾਲ ਉਹਨਾਂ ਦੀ ਕੱਟ ਹੋ ਗਈ ਆ। ਦੋ ਮਿੰਟ ਬਾਅਦ ਮੈਨੂੰ ਮੈਸੇਜ ਆਉਣੇ ਸ਼ੁਰੂ ਹੋ ਗਏ ਆ ਵੀ ਜੇ ਤੁਹਾਡੇ ਇੱਕ ਲੱਖ ਅਠੱਤੀ ਹਜ਼ਾਰ ਨੌ ਸੌ ਛਿਆਸੀ ਰੁਪਏ ਪੈਸੇ ਕੱਟੇ ਗਏ, ਲੌਗਇਨ ਵੀ ਆ ਗਿਆ, ਸਭ ਕੁਛ ਹੈਗਾ। ਦੋ ਮਿੰਟ ਬਾਅਦ ਮੇਰੀ ਡਿਵਾਈਸ ਜਿਹੜੀ ਪੂਰੀ ਹੈਕਡ ਹੋ ਗਈ ਸੀ। ਉਸ ਦੇ ਦੌਰਾਨ ਨਾਲ ਹੀ ਮੈਂ ਆਪਣੇ ਬੈਂਕ ਨੂੰ ਕਾਲ ਕੀਤੀ ਆ ਔਰ ਨਾਲ ਹੀ ਸਾਈਬਰ ਕ੍ਰਾਈਮ ਦੇ ਵਿੱਚ ਇਹ ਆਪਣੀ ਜੋ ਵੀ ਘਟਨਾ ਹੋਈ, ਉਹਨਾਂ ਨੂੰ ਦੱਸਿਆ।